ਪਤਾ ਲੱਗਾ ਜੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਰਹੇ ਇੱਥੇ?
ਹਾਂਜੀ, ਨਹੀਂ ਨਹੀਂ, ਅਸੀਂ ਘਰੇ ਡਿਸਪਿਊਟ ਚੱਲਦਾ ਸੀ ਸਾਡਾ, ਅਸੀਂ ਤਾਂ ਇੱਥੇ ਆਏ।
ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ?
ਨਹੀਂ ਜੀ, ਉਹ ਸਾਡਾ ਲੜਾਈ ਚੱਲ ਰਹੀ ਹੈ ਆਪਸ 'ਚ।
ਅੱਛਾ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਦੱਸ ਦਈਏ ਕਿ banga ਵਿਖੇ ਘਰੇਲੂ ਝਗੜੇ ਦੇ ਦੌਰਾਨ ਦੂਜੇ ਵਿਆਹ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਇਹ ਖਬਰ ਮਸ਼ਹੂਰ ਗਾਇਕ ਹਸਨ ਮਾਣਕ ਉਰਫ ਹਸਨ ਖਾਨ ਦੇ ਨਾਲ ਜੁੜੀ ਹੋਈ ਹੈ। ਕਿਹਾ ਜਾਂਦਾ ਹੈ ਕਿ ਵਿਆਹ ਦੋ ਜਿਸਮਾਂ ਦਾ ਨਹੀਂ, ਦੋ ਰੂਹਾਂ ਦਾ ਮੇਲ ਹੁੰਦਾ ਹੈ, ਪਰ ਹੁਣ ਮਸ਼ਹੂਰ ਗਾਇਕ ਹਸਨ ਮਾਣਕ ਦੇ ਉਸ ਦੀ ਘਰਵਾਲੀ ਵੱਲੋਂ ਗੰਭੀਰ ਆਰੋਪ ਲਗਾਏ ਗਏ ਹਨ, ਗੰਭੀਰ ਇਲਜ਼ਾਮ ਲਗਾਏ ਗਏ ਹਨ। ਹਸਨ ਮਾਣਕ ਦੀ ਜ਼ਿੰਦਗੀ ਪਹਿਲਾਂ ਹੀ ਵਿਵਾਦਾਂ ਵਿੱਚ ਰਹੀ ਹੈ, ਕਿਉਂਕਿ ਉਹਨਾਂ ਦਾ ਆਪਣੇ ਪ੍ਰਮੋਟਰ ਦੇ ਨਾਲ ਕੋਈ ਰੱਪੜ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਹਸਨ ਮਾਣਕ ਦੀ ਜ਼ਿੰਦਗੀ ਵਿੱਚ ਘਰੇਲੂ ਕਲੇਸ਼ ਕਰਕੇ ਫਿਰ ਤੋਂ ਸੁਰਖੀਆਂ ਬਣੀਆਂ। ਦੱਸ ਦਈਏ ਹਸਨ ਮਾਣਕ ਦੀ ਪਹਿਲੀ ਪਤਨੀ ਮਨਦੀਪ ਕੌਰ, ਜੋ ਕਿ ਬਠਿੰਡਾ ਤੋਂ ਹਨ, ਉਹਨਾਂ ਨੇ 23 ਤਰੀਕ ਨੂੰ ਪਹਿਲਾਂ ਇੱਕ ਕੰਪਲੇਂਟ ਪੁਲਿਸ ਥਾਣੇ ਦਿੱਤੀ ਸੀਗੀ ਕਿ ਉਹਨਾਂ ਦੇ ਹਸਬੈਂਡ ਜਾਣੀ ਕਿ ਹਸਨ ਮਾਣਕ ਉਰਫ ਹਸਨ ਖਾਨ, ਜਿਹੜੇ ਕਿ ਇੱਥੇ ਵਿਆਹ ਕਰਾਉਣ ਆਏ ਹਨ, ਅਤੇ ਅੱਜ ਇੱਕ ਵਾਰ ਫਿਰ ਤੋਂ ਹਸਨ ਮਾਣਕ ਦੀ ਜਿਹੜੀ ਘਰਵਾਲੀ ਹੈ ਉਹ banga ਵਿਖੇ ਪਹੁੰਚਦੀ ਹੈ ਤੇ ਮੀਡੀਆ ਦੇ ਰੂਬਰੂ ਹੁੰਦੀ ਹੈ। ਮਨਦੀਪ ਕੌਰ ਦਾ ਕਹਿਣਾ ਹੈ ਕਿ ਉਸ ਦਾ 2022 ਵਿੱਚ ਹਸਨ ਮਾਣਕ ਦੇ ਨਾਲ ਨਿਕਾਹ ਹੁੰਦਾ ਹੈ। 23 ਤਰੀਕ ਨੂੰ ਹਸਨ ਮਾਣਕ ਉਸ ਦੇ ਨਾਲ ਕੁੱਟਮਾਰ ਕਰਕੇ ਉਸ ਨੂੰ ਕਮਰੇ ਵਿੱਚ ਡੱਕ ਕੇ UK ਦੀ ਕਿਸੇ ਕੁੜੀ ਨਾਲ ਵਿਆਹ ਕਰਾਉਣ ਦੇ ਇਰਾਦੇ ਨਾਲ banga ਆਉਂਦਾ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਕੰਪਲੇਂਟ ਜਿਹੜੀ ਉਹਨਾਂ ਕੋਲ ਪਹੁੰਚ ਗਈ ਹੈ, ਲੇਕਿਨ ਹਾਲੇ ਤੱਕ ਲੜਕੀ ਧਿਰ ਜਿਹੜਾ ਆ ਉਹ ਕੋਈ ਪ੍ਰੂਫ ਨਹੀਂ ਦੇ ਸਕਿਆ ਕਿ 23 ਤਰੀਕ ਨੂੰ ਸ਼ਾਦੀ ਹੋਈ ਹੈ। ਪਰ ਲੜਕੀ ਦਾ ਕਹਿਣਾ ਹੈ ਕਿ ਹਸਨ ਮਾਣਕ 23 ਤਰੀਕ ਨੂੰ ਸ਼ਾਦੀ ਕਰਨ ਲਈ ਆਇਆ ਸੀ। 3 ਮਹੀਨੇ ਪਹਿਲਾਂ ਹਸਨ ਮਾਣਕ ਦੀ ਘਰਵਾਲੀ ਦੀ ਜੋ ਵਕੀਲ ਹੈ ਉਸ ਦਾ ਕਹਿਣਾ ਹੈ ਕਿ ਰਾਜ਼ੀਨਾਮਾ ਕਰਕੇ ਹਸਨ ਮਾਣਕ ਆਪਣੀ ਘਰਵਾਲੀ ਨੂੰ ਵਾਪਸ ਲੈ ਕੇ ਗਿਆ ਸੀ। ਪਰ ਇੱਥੇ ਸਭ ਤੋਂ ਵੱਧ ਹੈਰਾਨ ਕਰਨ ਵਾਲਾ, ਚੌਂਕਾ ਦੇਣ ਵਾਲਾ ਵਰਜਨ ਆਇਆ ਗ੍ਰੰਥੀ ਸਿੰਘ ਗੁਰਮੇਲ ਸਿੰਘ ਜੀ ਦਾ, ਜਿਨ੍ਹਾਂ ਦਾ ਕਹਿਣਾ ਹੈ ਕਿ 23 ਨਵੰਬਰ ਨੂੰ ਪੰਥ ਮਾਤਾ ਸਾਹਿਬ ਕੌਰ ਗੁਰਦੁਆਰਾ ਸਾਹਿਬ ਵਿਖੇ ਹਸਨ ਮਾਣਕ ਅਤੇ ਜਸਪ੍ਰੀਤ ਕੌਰ ਦਾ ਗੁਰੂ ਮਰਿਆਦਾ ਅਨੁਸਾਰ ਵਿਆਹ ਹੁੰਦਾ ਹੈ, ਆਨੰਦ ਕਾਰਜ ਹੁੰਦਾ ਹੈ। ਤਾਂ ਇਹ ਵੱਡੇ ਸਵਾਲ ਨੇ, ਕਿਉਂਕਿ ਹਸਨ ਮਾਣਕ ਨੇ ਮੀਡੀਆ ਅੱਗੇ ਗੱਲ ਕੀਤੀ ਹੈ ਕਿ ਮੇਰਾ ਫੈਮਿਲੀ ਡਿਸਪਿਊਟ ਚੱਲ ਰਿਹਾ, ਘਰੇਲੂ ਕਲੇਸ਼ ਚੱਲ ਰਿਹਾ, ਪਰ ਗ੍ਰੰਥੀ ਸਿੰਘ ਦਾ ਇਹ ਕਹਿਣਾ ਕਿ 23 ਨਵੰਬਰ ਨੂੰ ਜਿਹੜਾ ਆਨੰਦ ਕਾਰਜ ਹੋਇਆ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਪੁਲਿਸ ਤਫਤੀਸ਼ ਕਰ ਰਹੀ ਹੈ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਸੱਚਾ ਕੌਣ ਹੈ ਤੇ ਝੂਠਾ ਕੌਣ ਹੈ, ਕਿਉਂਕਿ ਹਸਨ ਮਾਣਕ ਕਹਿੰਦਾ ਹੈ ਕਿ ਮੇਰਾ ਘਰੇਲੂ ਕਲੇਸ਼ ਚੱਲ ਰਿਹਾ, ਪੁਲਿਸ ਕਹਿੰਦੀ ਹੈ ਕਿ ਹਾਲੇ ਤੱਕ ਐਵੀਡੈਂਸ ਸਾਹਮਣੇ ਨਹੀਂ ਆਏ, ਲੜਕੀ ਕਹਿੰਦੀ ਹੈ ਕਿ ਮੇਰੇ ਨਾਲ ਕੁੱਟਮਾਰ ਕਰਕੇ ਹਸਨ ਮਾਣਕ 23 ਤਰੀਕ ਨੂੰ UK ਦੀ ਕੁੜੀ ਨਾਲ ਵਿਆਹ ਕਰਾਉਣ ਆਇਆ ਸੀਗਾ, ਪਰ ਗ੍ਰੰਥੀ ਸਿੰਘ ਸਾਹਿਬ ਕਹਿ ਰਹੇ ਆ ਕਿ 23 ਤਰੀਕ ਨੂੰ ਆਨੰਦ ਕਾਰਜ ਗੁਰੂ ਮਰਿਆਦਾ ਅਨੁਸਾਰ ਕੀਤਾ ਗਿਆ ਪੰਥ ਮਾਤਾ ਸਾਹਿਬ ਕੌਰ ਗੁਰਦੁਆਰਾ ਸਾਹਿਬ ਵਿਖੇ। ਆਉਣ ਵਾਲਾ ਸਮਾਂ ਦੱਸੇਗਾ ਕੌਣ ਸੱਚਾ, ਕੌਣ ਝੂਠਾ। ਮੌਕੇ ਤੇ ਤਸਵੀਰਾਂ ਦਿਖਾਉਂਦੇ ਹਾਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮਨਦੀਪ ਕੌਰ।
ਮਨਦੀਪ ਕੌਰ।
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਵਿਮਨ ਕੌਰ ਸਿੰਘ।
ਜ਼ਿਲ੍ਹਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਤੁਸੀਂ ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਹੋਏ ਨੂੰ?
3 ਸਾਲ ਹੋ ਗਏ।
3 ਸਾਲ।
ਹਾਂਜੀ।
ਕੁਛ ਤਰੀਕ ਦਾ ਪਤਾ, ਕਿਹੜੀ ਤਰੀਕ ਨੂੰ ਹੋਇਆ ਸੀ?
ਹਾਂਜੀ, 11 ਤਰੀਕ 7ਵਾਂ ਮਹੀਨਾ 2021 22 ਚ ਜੀ।
ਬਾਈ।
2022 ਦੇ ਵਿੱਚ ਤੁਹਾਡਾ ਵਿਆਹ ਹੋਇਆ ਸੀ।
ਹਾਂਜੀ।
ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ?
ਦਾ ਆਪਣਾ ਨਿਕਾਹ ਹੋਇਆ ਸੀਗਾ ਜੀ।
ਨਿਕਾਹ ਹੋਇਆ ਸੀਗਾ।
ਹਾਂਜੀ।
ਤੇ ਤੁਸੀਂ ਵੀ ਉਸੇ ਬਿਲੋਂਗ ਕਰਦੇ ਹੋ ਜਾਂ ਕਿ ਕਿਸੇ ਹੋਰ?
ਹਾਂਜੀ। ਨਹੀਂ, ਉਸੇ ਕੈਟਾਗਰੀ 'ਚ ਜੀ।
ਉਸੇ ਕੈਟਾਗਰੀ ਨੂੰ ਬਿਲੋਂਗ ਕਰਦੇ ਆ।
ਹਾਂਜੀ।
ਤੇ ਹੁਣ ਇੱਥੇ banga ਜ਼ਿਲ੍ਹਾ Nawanshahr ਦੇ ਵਿੱਚ ਤੁਸੀਂ ਕੀ ਕਰਨ ਆਏ ਆ ਜਿਹੜੇ ਕੰਪਲੇਂਟ ਦਿੱਤੀ ਆ?
ਇਹ ਜੀ ਮੇਰੇ ਹਸਬੈਂਡ ਹਸਨ ਮਾਣਕ ਉਰਫ ਮਤਲਬ ਹਸਨ ਖਾਨ ਜਿਹਨਾਂ ਨੂੰ ਕਹਿੰਦੇ ਨੇਗੇ, ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ ਤੇ ਇਹ ਦੂਜਾ ਵਿਆਹ ਕਰਵਾ ਰਹੇ ਸੀਗੇ ਬੰਗੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਦੂਜਾ ਵਿਆਹ ਕਰਾ ਰਹੇ?
ਕਰਵਾ ਲਿਆ।
ਉੱਦਾਂ ਜੀ ਮੇਰੇ ਭਰਾ ਕੋਲੇ ਮਤਲਬ ਇੱਦਾਂ ਥੋੜ੍ਹੀ ਜਿਹੀ ਉਹ ਆਈ ਸੀਗੀ ਗੱਲ, ਉਹਨਾਂ ਨੇ ਆ ਕੇ ਦੇਖਿਆ ਜੀ, ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੇਂਟ ਕੀਤੀ।
ਕਿੱਥੇ ਇਹਦਾ ਹੈ ਉਹ ਕੁੜੀ, ਕਿੱਥੇ ਦੀ ਹੈ?
ਉਹ ਜੀ UK ਦੀ ਆ ਜੀ।
ਵਿਦੇਸ਼ ਦੀ ਹੈ?
ਹਾਂਜੀ। ਹਾਂਜੀ।
ਬਾਹਰ ਰਹਿੰਦੀ ਹੈ?
ਹਾਂਜੀ।
ਤੇ ਹੁਣ ਕੀ ਕਾਰਵਾਈ ਹੋਈ?
ਹੁਣ ਜੀ ਹਜੇ ਕੁਛ ਪਤਾ ਨਹੀਂ, ਦੱਸਣਗੇ ਜੀ, ਇੱਦਾਂ ਬਿਆਨ ਲੈ ਲਏ ਨੇ ਉਹਨਾਂ ਨੇ।
ਕਿ ਇਹ ਇੱਕ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕੌਮ ਹੈਗੀ, ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਆ।
ਨਹੀਂ ਜੀ, ਇੱਦਾਂ ਨਹੀਂ, ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਦੀ ਉਹ 'ਚ ਰਜਾਮੰਦੀ ਹੋਣੀ ਚਾਹੀਦੀ ਆ, ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੁੱਟ ਗਏ ਸੀ ਨਾ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ।
ਜਿਹੜੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ?
ਨਹੀਂ ਜੀ।
ਕੀਤੀ ਹੋਈ ਹੈ।
ਉੱਦਾਂ ਮੇਰੇ ਕੇਸ ਚੱਲ ਰਹੇ ਨੇਗੇ।
ਕੁੱਟਮਾਰ ਦੀ ਸ਼ਿਕਾਇਤ ਕਰਕੇ ਆਏ ਆ।
ਹਾਂਜੀ, ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਆ ਦੂਰੀ ਵਾਰ।
ਸ਼ਨੀਵਾਰ ਨੂੰ SHO Bathinda ਨੇ ਇਹਨਾਂ ਨੂੰ ਮਹਿਲਾ ਮੰਡਲ ਦੇ ਵਿੱਚ ਸੱਦਿਆ ਹੈ।
ਜਿੱਦਾਂ 22 ਤਰੀਕ ਨੂੰ ਮੇਰੇ ਨਾਲ ਕੁੱਟਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ।
ਜਿਸ ਦਿਨ ਇੱਥੇ ਵਿਆਹ ਕਰਾਉਣ ਆਇਆ, ਉਸ ਦਿਨ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਕਰਿਆ ਆ।
ਹਾਂਜੀ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਬਸ ਇਹ ਜੀ ਇਨਸਾਫ ਮਿਲੇ ਇੱਥੋਂ, ਇਹਨਾਂ ਦੇ ਸਾਰੇ ਟੱਬਰ ਤੇ ਹੋਵੇ ਕੋਈ ਕਾਰਵਾਈ ਕੀਤੀ ਜਾਵੇ।
ਮਤਲਬ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਉਹਦੇ?
ਨਹੀਂ, ਉਹ ਚੀਜ਼ ਮੈਂ ਬਾਅਦ ਚ ਦੇਖੂੰਗੀ ਜੀ, ਕਿ ਇਹ ਤੇ ਕਾਰਵਾਈ ਕੀਤੀ ਜਾਵੇ ਨਾ, ਇਹਦੀ ਫੈਮਿਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ।
ਇਹਦੀ ਫੈਮਿਲੀ ਤੇ ਕਾਰਵਾਈ।
ਹਾਂਜੀ।
ਕੌਰ ਗਿੱਲ ਆ ਜੀ, ਬਠਿੰਡਾ ਡਿਸਟ੍ਰਿਕਟ ਤੋਂ।
ਤੇ ਅੱਜ ਕਿੰਨਾ ਬੰਗਿਆਂ ਥਾਣੇ ਦੇ ਵਿੱਚ ਆਉਣੇ ਹੋਏ?
ਇਹ ਜੀ ਮੇਰੀ ਕਲਾਇੰਟ ਹੈ, ਹਸਨ ਮਾਣਕ ਦੀ ਜੋ ਵਾਈਫ ਸੀ, ਠੀਕ ਹੈ ਜੀ। ਉਹਦੇ ਹਸਬੈਂਡ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇਹਨੇ ਵਿਆਹ ਕਰਵਾ ਲਿਆ ਆ।
ਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗੇ ਆਏ ਹੋਏ ਸੀ। ਇਹਦੇ ਜੋ ਹਸਨ ਮਾਣਕ ਹੈ, ਇਹਦੇ ਖਿਲਾਫ ਦੋ ਕੇਸ 12 ਡੀਵੀ ਐਕਟ ਤੇ 125 ਮੇਨਟੇਨੈਂਸ ਦਾ ਅਸੀਂ ਆਲਰੇਡੀ ਬਠਿੰਡਾ ਕੋਰਟ 'ਚ ਲਾਇਆ ਹੋਇਆ। ਤੇ ਅੱਜ ਤੋਂ ਤਕਰੀਬਨ 3 ਕੁ ਮਹੀਨੇ ਪਹਿਲਾਂ ਹਸਨ ਮਾਣਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸਐਸਪੀ ਸਾਹਿਬ ਬਠਿੰਡਾ ਨੂੰ। ਉੱਥੇ ਰਾਜੀਨਾਮਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ। ਜਿਸ ਟਾਈਮ ਇਹਦੀ ਮੈਰਿਜ ਹੋਈ ਆ 23 ਨਵੰਬਰ ਨੂੰ, ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ।
23 ਨਵੰਬਰ ਨੂੰ, ਇਸ 23 ਨਵੰਬਰ ਨੂੰ 2024 ਦੀ।
ਹਾਂਜੀ ਹਾਂਜੀ ਹਾਂਜੀ।
ਵਿਆਹ ਕਿੱਥੇ ਕਰਾਉਣ ਆਇਆ ਸੀ ਉਹ?
ਇਹ ਜੀ ਬੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ। ਬੰਗਾ ਇਹਨੇ ਇੱਥੇ ਅਨਮੋਲ ਰੈਸਟੋਰੈਂਟ ਹੈ, ਉੱਥੇ ਇਹਨੇ ਮੈਰਿਜ ਕਰਵਾਈ ਹੈ। ਤੇ ਇੱਥੇ ਗੁਰਦੁਆਰਾ ਆ, I think Gurdwara Mata Sahib Gurdwara, Sahib Kaur Gurdwara, ਉੱਥੇ ਇਹਨੇ ਆਨੰਦ ਕਾਰਜ ਕਰਵਾਈ ਹੈ।
ਉਹ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਦੇ ਉੱਤੇ ਵੀ ਕੋਈ?
ਵੀਡੀਓ ਨਹੀਂ ਹੈ ਜੀ, ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ, ਠੀਕ ਹੈ ਜੀ, ਕੋਲਡ ਡਰਿੰਕ ਵਗੈਰਾ ਵਗੈਰਾ ਵਰਤਾਉਣ ਨੂੰ। ਇਹ ਤਾਂ ਲਾਸਟ ਮੀਲ ਜਦੋਂ ਖਾ ਰਹੇ ਸੀਗੇ, ਉਸ ਟਾਈਮ ਤੇ ਪੁਲਿਸ ਨੇ ਇਹਨਾਂ ਨੂੰ ਉੱਥੋਂ ਪਕੜ ਕੇ ਥਾਣੇ ਲੈ ਕੇ ਆਂਦਾ ਸੀ, ਥਾਣਾ ਸਿਟੀ ਬੰਗਾ ਵਿਖੇ।
ਹਸਨ ਤਾਂ ਕਹਿੰਦਾ ਅਸੀਂ ਸਾਡੇ ਤਾਂ ਕੋਈ ਹੈ ਹੀ ਨਹੀਂ ਕੋਈ ਰਿਲੇਸ਼ਨ, ਆਪਸੀ ਕੋਈ ਮੈਰਿਜ ਕਰਾਉਣ ਆਏ ਆ।
ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ, ਉਹ ਤਾਂ ਆਪਣੀ ਆਪਣੀ ਸੇਫਟੀ ਲਈ ਕਹੂਗਾ ਨਾ, ਬਟ ਜੋ ਸੱਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਆ, ਐਵੀਡੈਂਸ ਦੇ ਦਿੱਤੇ, ਅੱਗੇ ਪੁਲਿਸ ਕਾਰਵਾਈ ਕਰੂਗੀ ਉਹਦੇ। ਠੀਕ ਹੈ ਜੀ।
ਕੀ ਕੁਲਦੀਪ ਮਾਨਕ ਜੀ ਦੇ ਕੀ ਲੱਗਦਾ?
ਮੈਂ ਦੋਹਤਾ ਜੀ ਉਹਨਾਂ ਦਾ।
ਉਹਨਾਂ ਦਾ ਦੋਤਾ ਹੈ। ਤੇ ਕੀ ਪ੍ਰੋਬਲਮ ਪਈ ਹੈ ਜਿਹੜੀ?
ਇਸੇ ਘਰੇਲੂ ਲੜਾਈ ਹੈ ਜੀ, ਉਹਦੇ ਕਰਕੇ।
ਨਹੀਂ, ਇਹ ਕੀ ਪਤਾ ਲੱਗਾ ਜੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਰਹੇ ਹੋ ਇੱਥੇ?
ਹਾਂਜੀ, ਨਹੀਂ ਨਹੀਂ, ਅਸੀਂ ਘਰੇ ਡਿਸਪਿਊਟ ਚੱਲਦਾ ਸੀ ਸਾਡਾ, ਅਸੀਂ ਤਾਂ ਇੱਥੇ ਆਏ।
ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ?
ਨਹੀਂ ਜੀ, ਉਹ ਸਾਡਾ ਲੜਾਈ ਚੱਲ ਰਹੀ ਹੈ ਆਪਸ 'ਚ।
ਅੱਛਾ,
ਹਾਂਜੀ ਹਾਂਜੀ।
ਤਾਂ ਬਸ ਘਰੇਲੂ ਡਿਸਪਿਊਟ ਆ, ਹੋਰ ਕੋਈ ਚੱਕਰ ਨਹੀਂ, ਵਿਆਹ ਨਹੀਂ ਕਰਾਉਣਾ ਹੈ।
ਬਹੁਤ ਕੁਛ। ਨਹੀਂ ਜੀ, ਨਹੀਂ ਨਹੀਂ।
ਇੱਕ ਇੱਥੇ ਗੁਰਦੁਆਰੇ ਪਰਸੋਂ ਚੌਥ ਮੈਰਿਜ ਹੋਈ ਹੈ ਸ਼ਾਇਦ, ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋਊਗਾ, ਹੈ ਇੱਦਾਂ ਦਾ ਕੋਈ?
ਜੀ ਨਹੀਂ।
ਗੁਰਦੁਆਰਾ ਪੰਥ ਮਾਤਾ ਸਾਹਿਬ ਕੋਲ ਪਾਠੀ ਸਾਹਿਬ ਜਿਹੜੇ ਹੈਗੇ।
ਨਹੀਂ ਨਹੀਂ।
ਕੀ ਨਾਮ ਤੁਹਾਡਾ?
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ।
ਹਾਂਜੀ।
ਕਿਸ ਗੁਰੂ ਘਰ ਸੇਵਾ ਨਿਭਾ ਰਹੇ ਹੋ?
ਗੁਰਦੁਆਰਾ ਪੰਥ ਮਾਤਾ ਸਾਹਿਬ ਕੌਰ।
ਕਿੱਥੇ?
ਬੰਗਾ।
ਆਏ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ?
ਹਾਂਜੀ, ਹੋਇਆ ਆਨੰਦ ਕਾਰਜ।
ਕੀ ਨਾਮ ਆ ਉਹਨਾਂ ਦਾ?
ਹਸਨ ਮਾਣਕ।
ਲੜਕੀ ਦਾ?
ਜਸਪ੍ਰੀਤ ਕੌਰ।
ਗੁਰੂ ਮਰਿਆਦਾ ਅਨੁਸਾਰ
ਹਾਂ, ਗੁਰਮਰਿਆਦਾ ਅਨੁਸਾਰ, ਪੂਰੀ ਮਰਿਆਦਾ ਅਨੁਸਾਰ ਹੋਇਆ ਜੀ।
ਵਿਆਹ ਹੋਇਆ।
ਹਾਂਜੀ, ਅਨਮੋਲ ਪੈਲਸ 'ਚ ਵਿਆਹ ਸੀ ਉਹਨਾਂ ਦਾ।
ਤੇ ਜਿਹੜੇ ਫੇਰੇ ਇੱਥੇ ਆ ਕੇ ਲੈ ਲਾਵਾਂ ਉਹਨਾਂ ਦੇ ਘਰ ਜਿੱਥੇ ਹੋਇਆ।
ਉਹ ਹਾਂਜੀ, ਆਨੰਦ ਕਾਰਜ ਇੱਥੇ ਹੋਇਆ। ਹਾਂਜੀ।
ਕਿੰਨੇ ਕੁ ਸੀਗੇ ਬਰਾਤੀ ਆਏ ਹੋ?
ਸੀ ਤਕਰੀਬਨ 25 30 30 ਕੁ ਜਾਣੇ ਸੀਗੇ।
ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਹੈ ਆਪਣੇ ਗੁਰੂ ਘਰ ਇੱਥੇ ਕੋਈ?
ਉਹ ਹੁੰਦੇ, ਸਰਟੀਫਿਕੇਟ ਬਣਦਾ ਜੀ।
ਸਰਟੀਫਿਕੇਟ। ਠੀਕ, ਸ਼ੁਕਰੀਆ ਜੀ।
ਹਾਂਜੀ, ਧੰਨਵਾਦ।
ਇਹ ਪਤਾ ਲੱਗਾ ਇਹ ਕੁਲਦੀਪ ਮਾਨਕ ਦਾ ਭਾਣਜਾ ਕਹਿੰਦਾ ਆਪਣੇ ਆਪ ਨੂੰ ਕਿ ਉਹਨੂੰ ਗ੍ਰਿਫਤਾਰ ਕੀਤਾ, ਉਹ ਕੀ ਕਾਰਨ ਹੈ?
ਨਹੀਂ, ਇਹਦੇ 'ਚ ਜਿਹੜਾ ਕੁਲਦੀਪ ਮਾਨਕ ਵਾਲਾ ਕੋਈ ਗੱਲ ਨਹੀਂ ਹੈ ਕਿ ਹਸਨ ਖਾਨ ਆ, ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ। ਇਹਦੀ ਪਤਨੀ ਦੇ ਵੱਲੋਂ ਇੱਕ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥਰੂ ਕਿ ਮੇਰਾ ਜਿਹੜਾ ਪਤੀ ਆ, ਇਸ ਮੇਰੇ ਨਾਲ ਮੈਰਿਡ ਆ ਤੇ ਇਹ ਸੈਕੰਡ ਮੈਰਿਜ ਕਰਾਉਣੀ ਚਾਹੁੰਦਾ। ਉਸ ਸੰਬੰਧੀ ਜਿਹੜੀ ਕੋਈ ਦਰਖਾਸਤ ਆਨਲਾਈਨ ਆਈ ਸੀ ਤੇ ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਸੀ ਦੋਨਾਂ ਤਰ੍ਹਾਂ ਨੂੰ। ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ 3 ਕੁ ਦਿਨ ਪਹਿਲਾਂ। ਉਹਦੇ ਵਿੱਚ ਇਹ ਆਉਂਦਾ ਕਿ ਸਾਡੀ ਆਪਸ ਵਿੱਚ ਗੱਲਬਾਤ ਚੱਲ ਰਹੀ ਆ। ਉਹ ਜਿਹੜੀ ਲੜਕੀ ਨਾਲ ਮੈਰਿਜ ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਪ੍ਰੂਫ ਜਾਂ ਸਬੂਤ ਨਹੀਂ ਆਇਆ। ਇੱਥੇ ਅਨਮੋਲ ਪੈਲਸ ਆਇਆ ਸੀ, ਪਾਰਟੀ ਚੱਲ ਰਹੀ ਸੀ, ਉਹਦੇ ਵਿੱਚੋਂ ਇਹਨਾਂ ਦੋਨਾਂ ਤਰ੍ਹਾਂ ਨੂੰ ਬੁਲਾ ਲਿਆ ਗਿਆ ਸੀ ਇਹਨਾਂ ਨੇ ਕੰਪਲੇਂਟ ਕਰਨ ਤੇ। ਕੋਈ ਗ੍ਰਿਫਤਾਰੀ ਨਹੀਂ ਆ, ਪਹਿਲਾਂ ਵੀ ਟਾਈਮ ਦਿੱਤਾ ਸੀ, ਅੱਜ ਵੀ ਇਨਕੁਆਇਰੀ ਚੱਲ ਰਹੀ ਹੈ, ਜਿਹੜੀ ਦਰਖਾਸਤ ਦੀ ਪੜਤਾਲ ਚੱਲ ਰਹੀ ਹੈ। ਉਹ ਜੋ ਵੀ ਪੜਤਾਲ ਦੇ ਵਿੱਚ ਪ੍ਰੂਫ ਹੋਣਗੇ ਜਾਂ ਕੋਈ ਗੱਲ ਇਹੋ ਜਿਹੀ ਆਏਗੀ ਸਾਹਮਣੇ ਤਾਂ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।